ਸਦੀ ਸਾਹਬੋ ਪੂਰਾ ਸ਼ਹਿਰ ਤੇਨੰਦਪੁਰ ਸਾਹਿਬ ਤੁਹਾਨੂੰ ਫਰੀ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ ਉਹ ਬਿਲਕੁਲ ਮੁਫਤ ਹੋਊਗੀ ਜਿੱਥੋਂ ਮਰਜੀ ਚੜੋ ਜਿਹੜੇ ਮਰਜੀ ਗੁਰਦੁਆਰਾ ਸਾਹਿਬ ਉਤਰੋ ਉਥੋਂ ਜਿੱਥੇ ਮਰਜੀ ਜਾਣਾ ਸਾਰੇ ਜਿਹੜਾ ਖਰਚਾ ਉਹਨਾਂ ਦਾ ਉਹ ਜਿਹੜੇ ਈ ਰਿਕਸ਼ਾ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ ਤੁਸੀਂ ਕੁਝ ਨਹੀਂ ਕਰਨਾ ਜੀ ਤੁਸੀਂ ਇੱਥੇ ਆ ਜਿਓ ਤੁਹਾਡੀ ਜੇਬ ਵਿੱਚ ਭਾਵੇਂ ਪੈਸੇ ਨਾ ਵੀ ਹੋਣ ਤਾਂ ਵੀ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਹੋਣਗੇ ਫ੍ਰੀ ਦੇ ਵਿੱਚ ਤੁਹਾਨੂੰ ਇੱਥੇ ਕੱਜ ਕੰਮ ਕਰਾ ਕੇ ਜਾਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੰਨ ਨੂੰ ਪਾਵੇ ਨਿਹਾਲ ਹੋ ਜਾਵੇ ਭਾਈ ਜੈਤਾ ਜੀ ਮੈਮੋਰੀਅਲ ਮਿਊਜ਼ੀਅਮ ਬਣਾਇਆ ਦੇਖ ਕੇ ਆਇਓ ਦੇਖ ਕੇ ਆਇਓ ਕਿਵੇਂ ਨੇਹਰੀਆਂ ਤੇ ਤੂਫਾਨਾਂ ਦੇ ਵਿੱਚ ਪਾਈ ਜੈਤਾ ਜੀ ਸੀਸ ਲੈ ਕੇ ਆ ਰਹੇ ਨੇ ਲੱਗਦਾ ਆਪਾਂ ਵੀ ਨਾਲ ਹੀ ਚੱਲ ਰਹੇ ਆਂ ਆਪਾਂ ਵੀ ਨਾਲ ਹੀ ਚੱਲ ਰਹੇ ਆਂ ਜਿਸ ਤਰ੍ਹਾਂ ਬਾਲ ਗੋਵਿੰਦ ਰਾਏ ਨੂੰ ਜਦੋਂ ਸੀਸ ਪੇਂਟ ਕੀਤਾ ਪਾਈ ਜੈਤਾ ਜੀ ਨੇ ਤਾਂ ਉਹਨਾਂ ਨੇ ਕਿਹਾ ਪਾਈ ਜੈਤਾ ਜੀ ਤੁਸੀਂ ਸੀਸ ਨਹੀਂ ਲਿਆਏ ਤੁਸੀਂ ਸੂਰਜ ਲੈ ਕੇ ਆਏ ਹੋ ਤੁਸੀਂ ਮੇਰਾ ਸੂਰਜ ਲੈ ਕੇ ਆਏ ਹੋ ਸੱਚ ਦਾ ਸੂਰਜ ਉਹ ਦੇਖ ਕੇ ਆਏ ਹੋ ਇੱਥੇ ਸ਼ਹਿਰ ਦੇ ਵਿੱਚ ਹੈਰਿਟੇਜ ਸਟਰੀਟ ਬਣੂਗੀ ਅੱਜ ਸ਼ਤਾਬਦੀ ਕਰਕੇ ਥੋੜਾ ਰੁਕਣਾ ਪੈ ਗਿਆ ਜਦੋਂ ਦੁਬਾਰਾ ਜਲਦੀ ਆਇਓ ਜਦੋਂ ਦੁਬਾਰਾ ਆਓਗੇ ਤੁਸੀਂ ਕਹੋਗੇ ਇਹ ਸ਼ਹਿਰ ਉਸ ਵੇਲੇ ਵੀ ਆਏ ਸੀ ਪਰ 6 ਮਹੀਨੇ 8 ਮਹੀਨਿਆਂ ਚ ਸ਼ਹਿਰ ਦੀ ਦਿੱਖ ਬਦਲ ਗਈ ਕਿਉਂਕਿ ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ ਇਹਨੂੰ ਪਵਿੱਤਰ ਰੱਖਣਾ ਹੁਣ ਸਾਡਾ ਫਰਜ਼ ਹੋ ਗਿਆ ਜੀ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ ਇਹਨੂੰ ਪਵਿੱਤਰ ਰੱਖਣਾ ਵੀ ਹੈ ਅਮਲੀ ਰੂਪ ਵੀ ਦੇਣਾ ਹੈ ਕੱਲਾ ਕਾਗਜ਼ਾਂ 'ਚ ਨਹੀਂ ਰੱਖਣਾ ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਕਿਹਾ ਉਹ ਇੱਥੋਂ ਦੇ ਐਮ.ਐਲ.ਏ ਵੀ ਨੇ ਮੰਤਰੀ ਵੀ ਨੇ ਜੋ ਇਹ ਸ਼ਾਇ ਤਿੰਨੇ ਸ਼ਹਿਰਾਂ ਨੇ ਲਈ ਜੋ ਵਿਦਿਅਕ ਸੰਸਥਾਾਂਾਂ ਚਾਹੀਦੀਆਂ ਜੋ ਸੀਵਰੇਜ ਵਾਸਤੇ ਕੋਈ ਸਰੋਵਰ ਵਾਸਤੇ ਕੋਈ ਕਿਸੇ ਗੁਰਦੁਆਰਾਂਾਂ ਵਾਸਤੇ ਜਿੱਥੇ-ਜਿੱਥੇ ਗੁਰੂ ਸਾਹਿਬ ਦੇ ਚਰਨ ਹੋਏ ਨੇ ਪਏ ਨੇ ਮਤਲਬ ਐ ਲੱਗੇ ਵੀ ਹਾਂ ਕੋਈ ਕੋਈ ਵਦੇਸ਼ਾਂ ਤੋਂ ਕੋਈ ਆਵੇ ਉਹ ਜਾ ਕੇ ਦੱਸੇ ਵੀ ਇੱਕ ਸਿੱਖ ਕੌਮ ਹੈ ਜਿਹੜੀ ਆਪਣੇ ਸ਼ਹਿਰਾਂ ਨੂੰ ਜਾਂ ਜਿੱਥੇ ਉਹਨਾਂ ਦੇ ਗੁਰੂਆਂ ਨੇ ਵਾਸਾ ਕੀਤਾ ਹੁਣ 29 29 ਸਾਲ ਜਿੱਥੇ ਤਿੰਨ ਸਹਿਬਜ਼ਾਦਿਆਂ ਦਾ ਜਨਮ ਹੋਇਆ ਉਹ ਜਾ ਕੇ ਦੇਖ ਕੇ ਆਇਓ ਬਾਕੀ ਭਾਰਤ ਚਲੋ ਠੀਕ ਹੈ ਵੱਡਾ ਦੇਸ਼ ਹੈ ਬਹੁਤ ਵੱਡੀ ਆਬਾਦੀ ਹੈ ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਠੀਕ ਹੀ ਹੋਣਾ ਪਰ ਆਹ ਤਿੰਨ ਸ਼ਹਿਰ ਦੇਖ ਕੇ ਉਹ ਕਹਿਣ ਵੱਡੇ ਵੱਡੇ ਦੁਨੀਆ ਦੇ ਰਾਈਟਰ ਵੱਡੇ ਵੱਡੇ ਫਿਲਾਸਫਰ ਕਿ ਵੀ ਜਾ ਕੇ ਤਿੰਨ ਸ਼ਹਿਰਾਂ ਚ ਤਲਵੰਡੀ ਸਾਬੋ ਆਨੰਦਪੁਰ ਸਾਹਿਬ ਤੇ ਸ੍ਰੀ ਅਮਰਸਰ ਸਾਹਿਬ ਦੇਖ ਕੇ ਆਏ ਹੋ ਕਿ ਤੁਹਾਨੂੰ ਲੱਗੂਗਾ ਫਰਕ ਕਿ ਬਾਕੀ ਦੇਸ਼ ਨਾਲੋਂ ਕੁਝ ਫਰਕ ਹੈ ਕਿਉਂਕਿ ਇਸ ਦੇਸ਼ ਨੂੰ ਬਚਾਉਣ ਵਾਸਤੇ ਤਾਂ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਸੀ ਆਪ ਸੀਸ ਦੇ ਦੋ ਟੋਟੇ ਕਰਾ ਲਏ ਪਰ ਦੇਸ਼ ਇੱਕ ਰਹਿ ਗਿਆ ਧਰਮ ਇੱਕ ਰਹਿ ਗਿਆ